ਤਾਂ ਇਹ ਸੋਨੇ ਦੀ ਤਸਕਰੀ ਦਾ ਜੁਗਾੜ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਅ, ਚੱਕਰ ਖਾ ਜਾਓਗੇ। ਇਸ ਤਰੀਕੇ ਦੇ ਨਾਲ ਇਹ ਤਸਕਰੀ ਕਰਕੇ ਸੋਨਾ ਲਿਆਂਦਾ ਗਿਆ ਸੀਗਾ ਏਅਰਪੋਰਟ ਦੇ ਉੱਤੇ, ਜਿੱਥੇ ਅ, ਫੜ ਲਿਆ ਜਾਂਦਾ ਹੈ। ਇਹਨਾਂ ਦੀ ਚਲਾਕੀ ਨਹੀਂ ਚਲਦੀ, ਇਹਨਾਂ ਨੂੰ ਫੜ ਲਿਆ ਜਾਂਦਾ ਹੈ। ਤਾਂ ਬੈਗ ਹੈ, ਬੈਗ ਦੀਆਂ ਜਿਹੜਾ ਜਿਹੜੀਆਂ ਜਿੱਪਾਂ ਹੁੰਦੀਆਂ ਨੇ, ਜਿੱਪਾਂ ਵਾਲੇ ਪਾਸੇ ਇਹ ਸੋਨਾ ਲੁਕਾ- ਲੁਕਾਇਆ ਹੋਇਆ ਸੀਗਾ। ਤਾਂ ਅ, ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਬੈਗ ਦੇ ਵਿੱਚ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀਗਾ। ਤਾਂ ਅ, ਦਿੱਲੀ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਕਸਟਮ ਵਿਭਾਗ ਨੇ ਇਹਨਾਂ ਨੂੰ ਅ, ਕਾਬੂ ਕੀਤਾ ਹੈ। ਜਦੋਂ ਇਹ ਏਅਰਪੋਰਟ ਤੇ ਉਤਰਦੇ ਨੇ, ਜਾਂਚ ਕੀਤੀ ਜਾਂਦੀ ਹੈ, ਸ਼ੱਕ ਹੁੰਦਾ ਹੈ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ, ਤਾਂ ਇਸ ਬੈਗ ਦੀ ਤਲਾਸ਼ੀ ਲਈ ਜਾਂਦੀ ਹੈ। ਤਾਂ ਜਿਸ ਥਾਂ ਦੇ ਉੱਤੇ ਅ, ਜਿੱਪਾਂ ਲੱਗੀਆਂ ਹੋਈਆਂ ਸੀ, ਉਸ ਜਿੱਪਾਂ ਦੀ ਲਾਈਨਿੰਗ ਦੀ ਥਾਂ ਦੇ ਉੱਤੇ ਅ, ਸੋਨਾ ਲੁਕੋਇਆ ਹੋਇਆ ਸੀਗਾ। ਤਾਂ ਇਹ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਤਸਕਰੀ ਕਰਕੇ ਸੋਨਾ ਲਿਆਂਦਾ ਗਿਆ ਸੀਗਾ। ਜਿਹੜੀ ਉੱਥੇ ਚੌਕਸ ਕਸਟਮ ਵਿਭਾਗ ਸੀਗਾ, ਉਸਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ। ਦੋ ਪਤੀ ਪਤਨੀ ਨੇ ਜਿਹੜੇ ਕਿ ਅ, ਆਏ ਸੀਗੇ ਬਹਿਰੀਨ ਤੋਂ। ਦੱਸਿਆ ਜਾ ਰਿਹਾ ਕਿ ਇਹ ਦੋਵੇਂ ਪਤੀ ਪਤਨੀ ਆਏ ਸੀਗੇ। ਤਾਂ ਅ, ਜਿਵੇਂ ਹੀ ਇਹ ਹਵਾਈ ਅੱਡੇ ਤੇ, ਏਅਰਪੋਰਟ ਤੇ ਅ, ਪਹੁੰਚਦੇ ਨੇ, ਤਾਂ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਹੈ, ਫਿਰ ਬੈਗ ਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ ਕੇ ਅ, ਸੋਨੇ ਨੂੰ ਲਿਆਂਦਾ ਗਿਆ ਸੀਗਾ, ਪਰ ਉੱਥੇ ਚੌਕਸ ਅ, ਤੈਨਾਤ ਕਸਟਮ ਵਿਭਾਗ ਜਿਹੜਾ ਹੈ, ਇਹਨਾਂ ਦੇ ਜੁਗਾੜ ਨੂੰ ਫੇਲ ਕਰ ਦਿੰਦਾ ਹੈ, ਅ, ਪਰਦਾਫਾਸ਼ ਕਰ ਦਿੰਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਅ, ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਸੋਨਾ ਲੁਕੋ ਕੇ ਲਿਆਂਦਾ ਗਿਆ ਸੀਗਾ। ਤਾਂ ਇੱਕ ਕਿਲੋ ਤੋਂ ਵੱਧ ਦਾ ਇਹ ਸੋਨਾ ਹੈ, ਜਿਸ ਦੀ ਕੀਮਤ ਇੱਕ ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਤਾਂ ਜਿਸ ਨੂੰ ਹੁਣ ਅ, ਕਸਟਮ ਵਿਭਾਗ ਨੇ ਅ, ਜ਼ਬਤ ਕਰ ਲਿਆ ਹੈ ਤੇ ਜਿਹੜਾ ਅ, ਪਤੀ ਪਤਨੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਜਾਣਕਾਰੀ ਮੁਤਾਬਕ ਅ, ਐਤਵਾਰ ਨੂੰ ਬਹਿਰੀਨ ਤੋਂ ਆਉਣ ਵਾਲੇ ਜਿਹੜਾ ਅ, ਜਿਹੜਾ ਜਹਾਜ਼ ਸੀਗਾ, ਉਦ- ਉਸੇ ਦੌਰਾਨ ਪਤੀ ਪਤਨੀ ਏਅਰਪੋਰਟ ਤੇ ਉਤਰਦੇ ਨੇ, ਜਿਸ ਤੋਂ ਬਾਅਦ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸੇ ਦੌਰਾਨ ਅ, ਸ਼ੱਕ ਹੁੰਦਾ ਹੈ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ, ਤਾਂ ਇਹਨਾਂ ਦੇ ਬੈਗ ਦੀ ਅ, ਫਿਰ ਤਲਾਸ਼ੀ ਲਈ ਜਾਂਦੀ ਹੈ। ਤਾਂ ਤਲਾਸ਼ੀ ਦੇ ਦੌਰਾਨ ਜਿਹੜਾ ਬੈਗ ਦੀਆਂ ਜਿੱਪਾਂ ਸੀਗੀਆਂ, ਜਿੱਥੇ ਲਾਈਨਿੰਗ ਹੁੰਦੀ ਹੈ, ਉੱਥੇ ਇਹ ਸੋਨਾ ਲੁਕੋਇਆ ਹੋਇਆ ਸੀਗਾ। ਤਾਂ ਪੰਦਰਾਂ ਜਿਹੜੀਆਂ ਤਾਰਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਅ, ਪੰਦਰਾਂ ਤਾਰਾਂ ਦੇ ਵਿੱਚ ਇਸ ਸੋ- ਸੋਨੇ ਨੂੰ ਲੁਕੋ ਕੇ ਲਿਆਂਦਾ ਸੀਗਾ। ਪਰ ਉੱਥੇ ਕਸਟਮ ਵਿਭਾਗ ਜਿਹੜਾ ਸੀਗਾ, ਅ, ਤੈਨਾਤ ਸੀਗਾ, ਉਹ ਵੀ ਪੂਰੀ ਤਰ੍ਹਾਂ ਦੇ ਨਾਲ ਚੌਕਸ ਸੀਗਾ। ਜਦੋਂ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਸੋਨਾ ਬਰਾਮਦ, ਪਤੀ ਪਤਨੀ ਨੂੰ ਅ, ਗ੍ਰਿਫਤਾਰ ਕਰ ਲਿਆ ਗਿਆ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਏਅਰਪੋਰਟ ਪੋਰਟ ਤੇ ਇਸ ਤਰੀਕੇ ਦਾ ਅ, ਕਾਬੂ ਕੀਤੇ ਹੋਣ, ਅ, ਕਿਉਂਕਿ ਪਹਿਲਾਂ ਵੀ ਕਈ ਤਰੀਕਿਆਂ ਦੇ ਨਾਲ ਤਸਕਰੀ ਕੀਤੀ ਜਾਂਦੀ ਰਹੀ ਹੈ। ਪਰ ਜਿਹੜਾ ਇੱਥੇ ਚੌਕਸ ਕਸਟਮ ਵਿਭਾਗ ਹੈ, ਉਹ ਸਾਰੇ ਇਹਨਾਂ ਤਸਕਰਾਂ ਦੇ ਜੁਗਾੜ ਫੇਲ ਕਰ ਦਿੰਦਾ ਹੈ। ਅ, ਚਾਹੇ ਅ, ਕੜਾਈ ਦੇ ਕੁੰਡੇ ਹੋਣ, ਉਸ ਦੇ ਵਿੱਚ ਸੋਨਾ ਕਈ ਵਾਰ ਲੁਕੋ ਕੇ ਲਿਆ ਅ, ਲਿਆਂਦਾ ਜਾਂਦਾ ਰਿਹਾ ਹੈ, ਤਾਂ ਜਾਂ ਫਿਰ ਬੂਟ ਹੋਣ, ਉਸ ਦੇ ਵਿੱਚ ਹੋਰ ਵੀ ਕਈ ਕਈ ਤਰੀਕੇ ਇਹਨਾਂ ਤਸਕਰਾਂ ਦੇ ਵੱਲੋਂ ਵਰਤੇ ਜਾਂਦੇ ਰਹੇ ਨੇ। ਪਰ ਅ, ਜਿਹੜਾ ਇੱਥੇ ਕਸਟਮ ਵਿਭਾਗ ਤੈਨਾਤ ਹੈ, ਚੌਕਸ ਹੈ, ਉਹ ਇਹਨਾਂ ਦੇ ਸਾਰੇ ਜੁਗਾੜ ਫੇਲ ਕਰ ਦਿੰਦਾ ਹੈ। ਤਾਂ ਇਹ ਅ, ਜੁਗਾੜ ਇਹਨਾਂ ਦਾ ਦੇਖ ਕੇ ਪਤੀ ਪਤਨੀ ਦਾ, ਜਿਹੜੇ ਦੋਵੇਂ ਜਣੇ ਸੀਗੇ, ਅ, ਬਹਿਰੀਨ ਤੋਂ ਆਂਦੇ ਨੇ, ਤਾਂ ਇਸ ਤਰੀਕੇ ਦੇ ਨਾਲ ਇਹ ਲੁਕੋ ਕੇ ਲਿਆਏ ਸੀਗੇ। ਅ, ਜਿਹੜਾ ਟਰੋਲੀ ਬੈਗ ਹੈ, ਟਰੋਲੀ ਬੈਗ ਦੇ ਵਿੱਚ ਕੱਪੜੇ ਵੀ ਸੀਗੇ, ਪਰ ਅ, ਜਿਹੜੀ ਸਾਈਡ ਦੇ ਉੱਤੇ ਲਾਈਨਿੰਗ ਸੀਗੀ, ਉਸ ਲਾਈਨਿੰਗ ਦੇ ਵਿੱਚ ਇਹਨਾਂ ਨੇ ਅ, ਸੋਨੇ ਨੂੰ ਲੁਕੋਇਆ ਹੋਇਆ ਸੀਗਾ। ਤਾਂ ਅ, ਦੇਖ ਸਕਦੇ ਹੋ ਪੰਦਰਾਂ ਤਾਰਾਂ, ਜਿਹੜੀਆਂ ਤਾਰਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਅ, ਸੋਨਾ ਲੁਕੋ ਕੇ ਲਿਆਂਦਾ ਸੀਗਾ। ਅ, ਤਲਾਸ਼ੀ ਦੇ ਦੌਰਾਨ ਇਹਨਾਂ ਦਾ ਸਾਰਾ ਜੁਗਾੜ ਅ, ਫੇਲ ਹੋ ਗਿਆ ਹੈ। ਤਾਂ ਦੇਖ ਸਕਦੇ ਹੋ ਕਿ ਲੋਕੀ ਕਿਸ ਕਿਸ ਦੇ ਵਿੱਚ ਜਾਂ ਫਿਰ ਜੈਕਟ ਹੋਵੇ, ਜੈਕਟ ਦੇ ਵਿੱਚ ਲੁਕੋ ਕੇ। ਤਾਂ ਹੁਣ ਇਸ ਪਤੀ ਪਤਨੀ ਨੇ ਤਾਂ ਜਿਹੜਾ ਟਰੋਲੀ ਬੈਗ ਸੀਗਾ, ਉਸ ਦੇ ਵਿੱਚ ਹੀ ਅ, ਸੋਨਾ ਲੁਕੋ ਕੇ ਲਿਆਂਦਾ ਗਿਆ ਲਿਆਂਦਾ ਸੀਗਾ, ਅ, ਪਰ ਜਿਹੜਾ ਇੱਥੇ ਚੌਕਸ ਕਸਟਮ ਵਿਭਾਗ ਸੀਗਾ, ਉਹਨਾਂ ਨੇ ਇਹਨਾਂ ਦਾ ਜੁਗਾੜ ਫੇਲ ਕਰ ਦਿੱਤਾ। ਤਾਂ ਇਸ ਜੋ ਸੋਨੇ ਨੂੰ ਅ, ਜ਼ਬਤ ਕਰ ਲਿਆ ਗਿਆ ਹੈ, ਜਿਸ ਦੀ ਕੀਮਤ ਇੱਕ ਪੁਆਇੰਟ ਇਕਤਾਲੀ ਕਰੋੜ ਰੁਪਏ ਅ, ਦੱਸੀ ਜਾ ਰਹੀ ਹੈ। ਤਾਂ ਇਸ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ, ਤਾਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।